ਪਾਕਿਸਤਾਨ ਨੇ ਕੀਤਾ ਹੈ, ਪਰ ਇੰਡੀਆ ਵੀ ਇੰਨਾ ਇਨੋਸੈਂਟ ਗਰੀਬ ਨਹੀਂ ਹੈ। ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ, ਜਿਹੜਾ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਹੈ ਕਿ ਇਹ ਤਿੰਨ ਸਿੱਖ ਜਿਹੜੇ ਕੈਨੇਡਾ ਦੇ ਵਿੱਚ ਮਰਵਾਏ ਹੈ, ਇਹ ਇੰਡੀਆ ਨੇ ਮਰਵਾਏ ਹੈ। ਫਿਰ ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਬਹੁਤ ਤਕੜੀ ਸੀ, ਉਹਨੂੰ ਪਹਿਲਾਂ ਪਤਾ ਲੱਗ ਗਿਆ, ਉਹਨੇ ਬੰਦੇ ਫੜ ਲਏ ਤੇ ਫਿਰ ਇੱਕ ਯਾਦਵ ਹੈ ਰੌ ਦਾ, ਉਸ ਨੂੰ ਸਰਵਿਸ ਤੋਂ ਬਾਹਰ ਕੱਢਣਾ ਪਿਆ। ਮੇਰਾ ਤੇ ਵਲੈਤ ਦੇ ਵਿੱਚ, ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਫਿਰ ਰੋਡੇ ਨੂੰ ਮਰਵਾਤਾ, ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਇੱਥੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਤੇ ਫਿਰ ਆ ਨਵਾਂ ਹਰੀਨੌ ਫਰੀਦਕੋਟ ਦੇ ਵਿੱਚ ਮਰਵਾਤਾ। ਸੋ ਮੇਰਾ ਮਤਲਬ ਹੈ ਨਾ ਸਮਝੋ ਕਿ ਅਸੀਂ ਬਹੁਤ ਸ਼ਰੀਫ ਆਦਮੀ ਹੈ ਤੇ ਅਸੀਂ ਬਿਲਕੁਲ ਗਊ ਹੈ ਤੇ ਅਸੀਂ ਗਊ ਗਊ ਵਰਗਾ ਕੰਮ ਕਰਦੇ ਹਾਂ। ਇਹ ਸਾਰਾ ਸਿਆਪਾ ਇੰਡੀਆ ਨੇ ਸਹੇੜਿਆ ਹੈਗਾ। ਇਹਨਾਂ ਨੇ ਸਾਰੇ ਮੁਲਕਾਂ ਦੀ ਸੋਵਰਨਿਟੀ ਤੋੜਤੀ ਹੈ ਤੇ ਅਮਰੀਕਾ ਦੀ ਜਿਹੜੀ ਮਨਰੋ ਡਾਕਟਰੀਨ ਹੈ, ਉੱਥੇ ਬੰਦੇ ਪੰਨੂ ਨੂੰ ਮਾਰਨ ਦੇ ਲਈ ਜਿਹੜੇ ਭੇਜੇ ਹੈ, ਉਹਦੀ ਮਨਰੋ ਡਾਕਟਰੀਨ ਵੀ ਤੋੜ ਦਿੱਤੀ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਕਿ ਇਹ ਇਹ ਬਹੁਤ ਗੰਭੀਰ ਇਹ ਹੋਇਆ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਤੇ ਸਾਰੀ ਪ੍ਰੈਸ ਨੇ ਬਹੁਤ ਚੱਕਿਆ।